ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਔਰ ਅੱਜ ਬੜਾ ਮਹੱਤਵਪੂਰਨ ਵਿਸ਼ਾ ਹੈ। ਜਦੋਂ ਦਾ Canada, Australia, UK, USA ਥੋੜੇ ਸਖਤ ਹੋਏ ਨੇ, ਵੀਜ਼ੇ ਘਟੇ ਨੇ, ਇੱਕ ਵਾਰ ਫੇਰ ਸਿੰਗਾਪੁਰ ਔਰ ਸਾਈਪਰਸ ਵੱਲ ਵਿਦਿਆਰਥੀ ਸੋਚਣ ਲੱਗੇ ਨੇ। ਹੁਣ ਕਿਹੜੇ ਵਿਦਿਆਰਥੀ ਨੇ ਜਿਹੜੇ ਸਿੰਗਾਪੁਰ ਜਾਂ ਸਾਈਪਰਸ ਵਾਲੇ ਪਾਸੇ ਜਾ ਸਕਦੇ ਨੇ, ਅਗਰ Canada ਜਾਂ Australia ਉਹਨਾਂ ਦੇ ਲਈ ਔਖਾ ਹੈ? ਇਹ ਗੱਲ ਅਮਰਜੀਤ ਸਿੰਘ ਕੰਵਰ ਹੁਣਾਂ ਨਾਲ ਕਰਾਂਗੇ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਸਿੰਗਾਪੁਰ ਜਾਂ ਸਾਈਪਰਸ, ਪਹਿਲਾਂ ਤਾਂ ਇਹ ਮੰਨਿਆ ਜਾਂਦਾ ਸੀ ਵੀ ਜਿਨ੍ਹਾਂ ਕੋਲੇ ਬਜਟ ਘੱਟ ਹੈ, 6-7 ਲੱਖ ਦੇ ਵਿੱਚ ਜਾਂ ਗੈਪ ਜ਼ਿਆਦਾ ਹੈ, ਉਹੀ ਵਿਦਿਆਰਥੀ ਸਿੰਗਾਪੁਰ ਜਾਂ ਸਾਈਪਰਸ ਜਾਂਦੇ ਨੇ। ਹੁਣ ਤਾਂ ਜਿਹੜੇ Canada ਜਾਂ Australia ਜਿਨ੍ਹਾਂ ਨੂੰ ਲੱਗਦਾ ਔਖਾ, ਉਹ ਵੀ ਸਿੰਗਾਪੁਰ ਤੇ ਸਾਈਪਰਸ ਵਾਲੇ ਸੋਚਣ ਲੱਗੇ ਨੇ। ਇਹ ਕੰਟਰੀਜ਼ ਕੀ ਸੱਚਮੁੱਚ ਫਾਇਦੇਮੰਦ ਨੇ, ਸਿੰਗਾਪੁਰ ਜਾਂ ਸਾਈਪਰਸ, ਪੜ੍ਹਾਈ ਦੇ ਪੱਖੋਂ?
ਦੇਖੋ, ਸਿੰਗਾਪੁਰ, ਸਾਈਪਰਸ ਇੱਥੇ ਜਾਣ ਵਾਲੇ ਬੱਚਿਆਂ ਦੇ ਦੋ ਤਿੰਨ ਮੇਜਰ ਬੱਚਿਆਂ ਲਈ ਇਹ ਬੈਨੀਫੀਸ਼ੀਅਲ ਹੈ। ਇੱਕ ਉਹਨਾਂ ਲਈ ਜਿਨ੍ਹਾਂ ਲਈ ਗੈਪ ਬਹੁਤ ਜ਼ਿਆਦਾ ਮਸਲਾ ਹੋ ਚੁੱਕਾ ਹੈ ਔਰ ਉਹ ਡਾਇਰੈਕਟਲੀ Canada, Australia ਨਹੀਂ ਜਾ ਸਕਦੇ, ਜਾਂ ਉਹਨਾਂ ਦੇ ਇੰਗਲਿਸ਼ ਦਾ ਮਸਲਾ ਹੈ ਜਾਂ ਉਹਨਾਂ ਦੇ ਅਕੈਡਮਿਕ ਦੇ ਪਰਸੈਂਟੇਜ ਦਾ ਮਸਲਾ ਹੈ, ਇਦਾਂ ਦੇ ਕਈ ਟੈਕਨੀਕਲ ਮਸਲੇ ਨੇ। ਦੂਸਰੇ ਉਹ ਬੱਚੇ ਨੇ ਜਿਨ੍ਹਾਂ ਦਾ ਬਜਟ ਹੀ ਘੱਟ ਹੈ, ਕਿ ਬਜਟ ਓਨਾ ਵੱਡਾ ਹੈ ਨਹੀਂ ਕਿ ਉਹ Canada ਜਾਂ Australia ਦੀ ਛਾਲ ਮਾਰ ਸਕਣ। ਉਹ ਕਿਤੇ ਨਾ ਕਿਤੇ 5-7 ਲੱਖ 'ਚ ਕੋਈ ਸੋਲੂਸ਼ਨ ਲੱਭ ਰਹੇ ਨੇ ਕਿ ਬੱਚਾ ਬਾਹਰ ਵੀ ਚੱਲ ਜੇ, ਹੌਲੀ ਹੌਲੀ ਸੈੱਟ ਵੀ ਹੋ ਜੇ, ਨਹੀਂ ਤੇ ਇੱਥੇ ਉਹ 5-10 ਹਜ਼ਾਰ ਦੀਆਂ ਤਨਖਾਹਾਂ ਦੇ ਵਿੱਚ ਰੁਲ ਜਾਏਗਾ। ਸੋ ਇੱਕ ਪ੍ਰੋਗਰਾਮ ਤਾਂ ਚੱਲਦੇ ਨੇ, ਸਿੰਗਾਪੁਰ ਵੀ ਚੱਲਦੇ ਨੇ, ਸਾਈਪਰਸ ਵੀ ਚੱਲਦੇ ਨੇ, ਕਿ ਜਿੱਥੇ ਤੁਸੀਂ ਸਾਲ 2 ਸਾਲ ਦਾ ਪ੍ਰੋਗਰਾਮ ਪੜ੍ਹੋਗੇ ਔਰ ਫਿਰ ਤੁਸੀਂ ਉੱਥੋਂ ਟਰਾਂਸਫਰ ਲੈ ਸਕਦੇ ਹੋ। ਜਦੋਂ ਤੁਸੀਂ ਟਰਾਂਸਫਰ ਲਵੋਗੇ, ਉਦੋਂ ਫਰਕ ਕੀ ਆਊਗਾ ਕਿ ਜਦੋਂ ਤੁਸੀਂ ਇੱਥੋਂ ਅਪਲਾਈ ਕਰ ਰਹੇ ਸੀ, ਤੁਸੀਂ ਆਪਣੀ ਪਲੱਸ 2 ਜਾਂ ਗ੍ਰੈਜੂਏਸ਼ਨ ਦੇ ਬੇਸ ਤੇ ਕਰ ਰਹੇ ਸੀ, ਜਿਹਦੇ ਨੰਬਰ ਘੱਟ ਸੀ, ਜਿਹਦੀ ਐਡਮਿਸ਼ਨ ਲੈਣੀ ਔਖੀ ਹੁੰਦੀ ਸੀ। ਹੁਣ ਜਦੋਂ ਤੁਸੀਂ ਉੱਥੋਂ ਕਰੋਗੇ ਤੇ ਤੁਸੀਂ ਉੱਥੇ ਜਿਹੜੀ ਕੁਆਲੀਫਿਕੇਸ਼ਨ ਅਚੀਵ ਕੀਤੀ ਹੈ, ਚਾਹੇ ਉਹ ਡਿਗਰੀ ਕੀਤੀ ਹੈ ਜਾਂ ਡਿਪਲੋਮਾ ਕੀਤਾ ਹੈ, ਤੇ ਤੁਸੀਂ ਉਹਦੇ ਬੇਸ ਤੇ ਜਾ ਰਹੇ ਹੋ। ਸੋ ਜਿਹੜਾ ਪੈਮਾਨਾ ਆ, ਉਹਦੇ 'ਚ ਫਰਕ ਆ ਜਾਊਗਾ। ਸੋ ਬੈਨੀਫਿਟ ਇੱਕ ਤਾਂ ਆ ਮਿਲੇਗਾ ਕਿ ਉੱਥੋਂ ਤੁਸੀਂ ਪਾਥਵੇ ਦੇ ਜ਼ਰੀਏ ਵੀ ਜਾ ਸਕਦੇ ਹੋ Canada, Australia, US, ਕਈ ਹੋਰ ਕੰਟਰੀ, ਇਵਨ ਜਾਪਾਨ 'ਚ ਵੀ ਕੁਝ ਕਾਲਜਾਂ ਦੇ ਟਾਈ ਅਪ ਨੇ ਔਰ ਉਧਰ ਨੂੰ ਵੀ ਬੱਚੇ ਬਹੁਤ ਜਾਂਦੇ ਨੇ। ਸੋ ਇਹ ਤੁਸੀਂ ਇਹ ਲੋਕਲ ਚੀਜ਼ਾਂ ਉੱਥੇ ਜਾ ਕੇ ਧਿਆਨ ਨਾਲ ਸਮਝ ਸਕਦੇ ਹੋ, ਰੈਦਰ ਦੈਨ ਮੈਂ ਇੱਥੋਂ ਵੀ ਦੱਸਾਂ। ਬਟ ਯੈਸ, ਆ ਇੱਕ ਕਲਾਸ ਆ ਜਿਹੜੀ ਬੱਚਿਆਂ ਦੀ ਜਾਂਦੀ ਹੈ। ਦੂਸਰਾ, ਇੱਥੇ ਉਹ ਬੱਚਾ ਵੀ ਜਾਣਾ ਪਸੰਦ ਕਰਦਾ ਹੈ ਜਿਹੜਾ 6-7 ਲੱਖ ਦੇ ਬਜਟ ਦੇ ਵਿੱਚ ਜਾਣਾ ਚਾਹੁੰਦਾ ਹੈ, ਕਿਉਂਕਿ ਇੰਨੇ ਕੁ ਬਜਟ ਦੇ ਵਿੱਚ ਇਹ ਕੰਟਰੀਆਂ ਤੁਹਾਨੂੰ ਫਿੱਟ ਫਾਟ ਜਿਹੜਾ ਕਰੀਅਰ ਓਪਰਚੁਨਿਟੀਜ਼ ਦੇ ਦਿੰਦੀਆਂ ਨੇ। ਇੱਕ ਤਾਂ ਤੁਸੀਂ ਜਿੰਨੇ ਪੈਸੇ ਲਾਉਂਦੇ ਹੋ, ਸਾਲ ਡੇਢ ਚ ਓਨੇ ਕਮਾ ਲੈਂਦੇ ਹੋ, ਕਿਉਂਕਿ ਕਮਾਈਆਂ ਇਹਨਾਂ ਕੰਟਰੀਆਂ 'ਚ ਸ਼ਾਨਦਾਰ ਨੇ। ਚਾਹੇ ਸਾਈਪਰਸ ਦੀ ਗੱਲ ਕਰ ਲਈਏ, ਚਾਹੇ ਸਿੰਗਾਪੁਰ ਦੀ ਗੱਲ ਕਰ ਲਈਏ, ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਇੰਟਰਨੈਟ ਤੇ ਜਾਓ, ਕਰੰਸੀ ਦਾ ਰੇਟ ਦੇਖ ਲਓ, ਸਿੰਗਾਪੁਰ ਦਾ ਇਕੁਇਵਲੈਂਟ ਟੂ Australia ਚੱਲ ਰਿਹਾ ਡਾਲਰ ਆਲਮੋਸਟ, ਠੀਕ ਹੈ ਨਹੀਂ? ਸੋ ਇਨਕਮ ਦਾ ਸਾਧਨ ਆਲਮੋਸਟ ਉਨਾ ਹੀ ਵਧੀਆ ਰਹਿ ਜਾਂਦਾ ਹੈ, ਪਰ ਜਾਣ ਦੇ ਖਰਚੇ ਵੀ ਘਟ ਜਾਂਦੇ ਨੇ। ਫਿਰ ਉੱਥੇ ਵੀਜ਼ੇ ਨੂੰ ਕਨਵਰਜਨ ਦੀਆਂ ਆਪਸ਼ਨ ਜਾਂ ਜੁਗਾੜ ਕਹਿ ਲਈਏ ਆਪਾਂ ਨੂੰ ਜ਼ਿਆਦਾ ਮਿਲ ਜਾਂਦੇ ਨੇ। ਸੋ ਕਈ ਤਰ੍ਹਾਂ ਦੇ ਉੱਥੋਂ ਕਰੀਅਰ ਦੇ ਰਸਤੇ ਨਿਕਲਦੇ ਨੇ।
ਜਿਹੜੇ ਲੋਕ ਸਾਈਪਰਸ ਜਾਂਦੇ ਨੇ, ਉਹ ਉੱਥੋਂ ਕੱਲ੍ਹ ਨੂੰ ਕੱਲ੍ਹ ਸ਼ੈਨਗਨ ਕੰਟਰੀਜ਼ ਦੇ ਵਿੱਚ ਆ ਜਾਂਦੇ ਨੇ, ਚਾਹੇ ਉਹ ਫਿਨਲੈਂਡ ਹੈ, ਜਰਮਨੀ ਹੈ, ਫਰਾਂਸ ਹੈ, ਜਿੱਥੇ ਕਿ ਆਪਾਂ ਇਹਨਾਂ ਕੰਟਰੀਆਂ 'ਚ ਜਦੋਂ Direct ਜਾਣ ਦੀ ਗੱਲ ਕਰਦੇ ਹਾਂ ਤਾਂ 10 ਤੋਂ 15 ਲੱਖ ਦਾ ਖਰਚਾ ਆ ਜਾਂਦਾ। ਬਟ ਸਾਈਪਰਸ ਜਾਣਾ ਆਪਣਾ 7-8 ਲੱਖ 'ਚ ਹੋ ਜਾਂਦਾ, ਚੰਗੇ ਕਾਲਜ 'ਚ ਜਾਈਏ। ਮਾੜੇ 'ਚ ਜਾਓ ਤਾਂ ਹੋਰ ਲੱਖ 2 ਲੱਖ ਸਸਤਾ ਹੋ ਜਾਊਗਾ ਔਰ ਉੱਥੋਂ ਫਿਰ ਤੁਸੀਂ ਸ਼ੈਨਗਨ ਕੰਟਰੀਜ਼ 'ਚ ਆਪਣਾ ਰੂਟ ਬਣਾ ਸਕਦੇ ਹੋ। ਮਾਲਟਾ ਵੀ ਇਹਦੇ ਵਿੱਚ ਇੱਕ ਕੰਟਰੀ ਹੈ ਜਿਹੜੀ ਥੋੜ੍ਹੀ ਜਿਹੀ ਮਹਿੰਗੀ ਜ਼ਰੂਰ ਹੈ, ਬਟ ਉਹ ਆਲਰੇਡੀ ਸ਼ੈਨਗਨ ਕੰਟਰੀ ਹੈ, ਜਿੱਥੋਂ ਤੁਹਾਨੂੰ ਕੋਈ ਅਲੱਗ ਤੋਂ ਵੀਜ਼ਾ ਨਹੀਂ ਲੈਣਾ ਪੈਂਦਾ। ਸੋ ਇਦਾਂ ਦੇ ਕਈ ਰਸਤੇ ਆ ਕੰਟਰੀਆਂ ਦਿੰਦੀਆਂ ਨੇ, ਕਈ ਓਪਰਚੁਨਿਟੀਜ਼ ਦਿੰਦੀਆਂ ਨੇ ਔਰ ਖਾਸ ਕਰ ਇਹ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਹੜਾ ਆਪਣਾ ਭਵਿੱਖ ਬਣਾਉਂਦੇ ਆ। ਸੋ ਉਹਨਾਂ ਬੱਚਿਆਂ ਲਈ ਇਹ ਪਹਿਲਾਂ ਵੀ ਸ਼ਾਨਦਾਰ ਡੈਸਟੀਨੇਸ਼ਨ ਸੀ ਔਰ ਅੱਜ ਦੀ ਡੇਟ 'ਚ ਵੀ ਇਹ ਸ਼ਾਨਦਾਰ ਡੈਸਟੀਨੇਸ਼ਨ।
ਅੱਛਾ, ਆਇਲਸ ਦੀ ਰਿਕੁਆਇਰਮੈਂਟ ਜਾਂ ਗੈਪ ਇਹ ਕਿੰਨਾ ਕੁ ਚੱਲ ਜਾਂਦਾ?
ਨਹੀਂ, ਇੱਥੇ ਆਈਲੈਟਸ, ਗੈਪ, ਪਰਸੈਂਟੇਜ ਆ ਮਸਲੇ ਤੁਹਾਡੇ ਵੀਜ਼ੇ ਨੂੰ ਨਹੀਂ ਰੋਕਦੇ, ਸੋ ਬੇਫਿਕਰ ਹੋ ਕੇ ਜਾ ਸਕਦੇ।
ਚਲੋ, thank you so much. So screen ਤੇ ਨੰਬਰ ਹੈ 90238 90238। ਘੱਟ ਫੀਸ ਦੇ ਨਾਲ ਵਿਦਆਊਟ ਆਇਲਸ ਤੁਸੀਂ ਫਿਰ ਸਿੰਗਾਪੁਰ, ਸਾਈਪਰਸ ਔਰ ਮਾਲਟਾ, ਜਿਵੇਂ ਅਮਰਜੀਤ ਸਿੰਘ ਕੰਵਰ ਉਹਨਾਂ ਨੇ ਦੱਸਿਆ। ਇਹਨਾਂ ਦੇ ਇਨਟੇਕਸ ਬਾਰੇ ਜ਼ਿਆਦਾ ਜਾਣਕਾਰੀ ਲਈ ਤੁਸੀਂ 90238 90238 ਤੇ ਸੰਪਰਕ ਕਰ ਸਕਦੇ ਹੋ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।